ਸਮਝਦਾ ਕਿ ਪੰਜਾਬ ਸਰਕਾਰ ਦਾ ਕਿਸਾਨ ਮਾਰੂ ਫੈਸਲਾ ਏ। ਇਹ ਇਕੱਲੇ ਕਪੂਰਥਲੇ ਵਿੱਚ ਨਹੀਂ, ਪੂਰੇ ਪੰਜਾਬ 'ਚ ਜਿਹੜੀ ਬਹੁਤ ਉਪਜਾਊ ਜ਼ਮੀਨ ਆ, ਉਹਨੂੰ ਅਕਵਾਇਰ ਕਰਨ ਦੀ ਜਿਹੜੀ ਇਹ ਗੱਲ ਕਰ ਰਹੇ ਆ, ਬਹੁਤ ਮੰਦਭਾਗੀ ਗੱਲ ਆ, ਬਹੁਤ ਨਿੰਦਣਯੋਗ ਗੱਲ ਆ, ਕਿਉਂਕਿ ਸਾਡੇ ਜ਼ਿਮੀਂਦਾਰਾਂ ਦੇ ਕੋਲ ਸਿਰਫ ਤੇ ਸਿਰਫ ਇੱਕ ਕਿਸਾਨੀ ਦਾ ਰੁਜ਼ਗਾਰ ਆ, ਆਪਣੀਆਂ ਫਸਲਾਂ ਬੀਜਦੇ ਆ, ਆਪਣੇ ਪਰਿਵਾਰ ਪਾਲਦੇ ਆ, ਤੇ ਉਹਨਾਂ ਦੇ ਕੋਲੋਂ ਉਹਨਾਂ ਦੀਆਂ ਜ਼ਮੀਨਾਂ ਖੋਹ ਲੈਣੀਆਂ, ਮੈਂ ਸਮਝਦਾ ਕਿ ਜਿੱਦਾਂ ਕਿ ਸੈਂਟਰ ਸਰਕਾਰ ਨੇ ਅੱਗੇ ਕਿਸਾਨਾਂ ਦੇ ਨਾਲ ਧੱਕਾ ਕੀਤਾ, ਹੁਣ ਉਸੇ ਹੀ ਨੀਤੀ ਤੇ ਪੰਜਾਬ ਸਰਕਾਰ ਇਸ ਵੇਲੇ ਕਿਸਾਨਾਂ ਦੇ ਨਾਲ ਇਹ ਧੱਕਾ ਕਰਨ ਜਾ ਰਹੀ ਆ। ਔਰ ਜੋ ਵਡਾਲਾ ਕਲਾਂ ਦੇ ਵਿੱਚ ਡੇਢ ਸੌ ਏਕੜ ਦੀ ਏਕੜ ਦੀ ਗੱਲ ਚੱਲ ਰਹੀ ਆ, ਮੈਂ ਸਮਝਦਾ ਕਿ ਬਹੁਤ ਮੰਦਭਾਗਾ ਫੈਸਲਾ ਸਰਕਾਰ ਦਾ। ਪਹਿਲਾਂ ਵੀ ਵਡਾਲੇ ਦੇ ਨਾਲ ਧੋਖਾ ਹੋਇਆ, ਵਡਾਲਾ ਕਲਾਂ ਦੀ ਜ਼ਮੀਨ ਏਅਰਪੋਰਟ ਦੇ ਨਾਂ ਤੇ ਅਕਵਾਇਰ ਕੀਤੀ ਗਈ ਤੇ ਉੱਥੇ ਸਾਇੰਸ ਸਿਟੀ ਤੇ ਹੋਰ ਅ, ਅਦਾਰੇ ਬਣਾ ਦਿੱਤੇ ਗਏ। ਉਹੀ ਅੱਜ ਤਰਜ਼ ਤੇ ਦੂਜੇ ਪਾਸੇ, ਵਡਾਲੇ ਦੇ ਦੂਜੇ ਪਾਸੇ ਇਹ ਜ਼ਮੀਨ ਡੇਢ ਸੌ ਕਿੱਲਾ ਜਿਹੜਾ ਬਹੁਤ ਉਪਜਾਊ ਜ਼ਮੀਨ ਆ, ਅੱਜ ਉਹਨੂੰ ਅਕਵਾਇਰ ਕਰਨ ਦੀ ਗੱਲ ਹੋ ਰਹੀ ਆ। ਮੈਂ ਕਹਿੰਦਾ ਕਿ ਸਾਡੇ ਕਿਸਾਨਾਂ ਨੂੰ ਇਹ ਸਰਕਾਰ ਰੋਲਣ ਤੇ ਆਈ ਹੋਈ ਆ, ਉਹਨਾਂ ਦਾ ਬੁਰਾ ਹਾਲ ਕਰਨ ਤੇ ਆਈ ਹੋਈ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਇੱਕ ਇੱਕ ਇੰਚ ਵੀ ਇੱਕ ਇੰਚ ਵੀ ਇਥੋਂ ਅਕਵਾਇਰ ਨਹੀਂ ਹੋਣ ਦਿਆਂਗੇ।